ਲਓ ਜੀ ਪੰਜਾਬੀਓ, ਵੀਡੀਓ ਦੇਖਿਓ ਅਖੀਰ ਤੱਕ। ਪਿੰਡ ਭੰਗਾਲੇ ਦੇ ਵਿੱਚ ਬੈਠੇ ਆ, ਰੋਪੜ ਜ਼ਿਲ੍ਹੇ ਦਾ ਇੱਕ ਪੁਰਾਣਾ ਪਿੰਡ ਹੈ ਭੰਗਾਲਾ, ਤੇ ਸਾਡੇ ਸਾਹਮਣੇ ਬੈਠੇ ਨੇ 88 ਸਾਲਾ ਸਰਦਾਰ ਕਰਨੈਲ ਸਿੰਘ ਤੇ ਨਾਲ ਪੰਜ ਬਜ਼ੁਰਗ ਹੋਰ ਬੈਠੇ ਨੇ। ਗੱਲਾਂ ਬਾਤਾਂ ਕਰਾਂਗੇ, ਬੜੀਆਂ ਰੋਚਕ ਗੱਲਾਂ ਬਾਤਾਂ ਹੋਣ ਜਾ ਰਹੀਆਂ ਜੀ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਮਿਹਰਬਾਨੀ ਹੈ ਜੀ।
ਮੈਂ ਕਿਹਾ ਰੌਣਕ ਲਾਈ ਹੋਈ ਪੂਰੀ ਜੀ ਹੈ।
ਹਾਂ ਹਾਂ ਹਾਂ, ਤੇ ਹਾਂ ਦੁਕਾਨ ਹੁੰਦੇ ਜੀ, ਇਕੱਠੇ ਤਾਂ ਹੁੰਦੇ ਹੀ ਹੈ।
ਸ਼ਾਮ ਨੂੰ ਇਕੱਠੇ ਹੋ ਜਾਂਦੇ ਸਾਰੇ, ਗੱਪਾਂ ਸ਼ੱਪਾਂ ਚੱਲਦੀਆਂ ਪੂਰੀਆਂ। ਪੰਜਾਬੀ ਸੱਥ ਜਿਹੜੀ ਹੈ ਜਿੱਥੇ ਮਿਲ ਜਾਵੇ ਨਾ ਜੀ, ਅਸੀਂ ਉੱਥੇ ਪਹੁੰਚ ਜਾਂਦੇ ਹਾਂ। ਬਹੁਤ ਚੰਗਾ ਲੱਗਿਆ ਤੁਹਾਨੂੰ ਸਾਰੇ ਬਜ਼ੁਰਗਾਂ ਨੂੰ ਇਕੱਠੇ ਬੈਠੇ ਗੱਲਾਂ ਬਾਤਾਂ ਕਰਦੇ ਦੇਖ ਕੇ ਜੀ।
ਹਾਂ, ਵਧੀਆ ਵਧੀਆ ਜੀ, ਵਧੀਆ।
ਅੱਛਾ ਬਾਬਾ ਜੀ, ਇਹ ਦੱਸੋ ਕਿ ਪਹਿਲਾਂ ਦਾ ਖਾਣ ਪੀਣ ਤੇ ਪਹਿਲਾਂ ਦਾ ਰਹਿਣ ਸਹਿਣ ਤੇ ਪਹਿਲਾਂ ਦਾ ਵਸੇਬ ਜਿਹੜਾ ਸੀਗਾ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ, ਉਹ ਕਿੱਦਾਂ ਦਾ ਸੀ ਤੇ ਹੁਣ ਕਿੱਦਾਂ ਦਾ ਲੱਗਦਾ ਤੁਹਾਨੂੰ?
ਪਹਿਲਾਂ ਵਾਲਾ ਵਧੀਆ ਤਾਂ ਜੀ, ਜਿਹੜਾ ਹੁਣ ਵਾਲਾ ਠੀਕ ਨਹੀਂ ਹੈ, ਤੁਰ ਫੁਰ ਹੋ ਗਈ ਹੁਣ ਜ਼ਿਆਦਾ। ਉਹ ਜਦ ਤਾਂ ਮਾੜਾ ਮੋਟਾ ਨਹੀਂ ਤਾਂ ਜਦ ਤਾਂ ਵਧੀਆ ਤਾਂ ਕੰਮ, ਹੁਣ ਤਾਂ ਤੈਨੂੰ ਪਤਾ ਵੀ ਨਵੀਂ ਪੀੜ੍ਹੀ ਆ ਗਈ ਆ, ਕਿਸੇ ਨੂੰ ਇੱਕ ਦੂਏ ਦੀ ਉਹ ਵੀ ਨਹੀਂ ਰੱਖਦੇ, ਲਿਹਾਜ਼ ਵੀ ਕੋਈ ਨਹੀਂ।
ਅੱਛਾ।
ਅੱਗੇ ਜਿਹੜੇ ਪਿਛਲੇ ਬਜ਼ੁਰਗ ਦੇ ਇੱਕ ਦੂਏ ਦੀ ਭੈਣ ਭਾਈ ਦਾ ਨਾਤਾ ਰੱਖਦੇ ਤੇ ਕਿਸੇ ਦੀ ਗਰੀਬ ਦੀ ਕੁੜੀ ਹੋਈ, ਪੈਸੇ ਨਹੀਂ ਉਹ ਵੀ ਵਿਆਹ ਦਿੰਦੇ ਤੇ।
ਹੂੰ
ਹੁਣ ਤਾਂ ਜੇ ਪੈਸੇ ਵੀ ਅਗਲੇ ਅਗਲੇ ਦੇ ਅਗਲੇ ਮਿਹਣੇ ਮਾਰਦੇ ਆ, ਹੁਣ ਉਹ ਗੱਲ ਨਹੀਂ, ਫਰਕ ਬਹੁਤ ਪੈ ਗਿਆ ਅੱਗੇ ਨਾਲੋਂ ਤਾਂ ਹੁਣ ਫਰਕ ਹੈ ਜਿਹੜਾ ਹੁਣ ਦਾ।
ਜੀ, ਆਹ ਬੜੀ ਜ਼ਬਰਦਸਤ ਗੱਲ ਕਹੀ ਤੁਸੀਂ।
ਹਾਂ,
ਗੱਲ ਦੇਖੋ ਜੀ ਬਿਲਕੁਲ ਸੱਚੀ ਹੈ, ਬੇਸ਼ੱਕ ਕੌੜੀ ਹੈ। ਬਾਬਾ ਜੀ ਨੇ ਜਿਹੜੀ ਗੱਲ ਕੀਤੀ 16 ਆਨੇ ਸਹੀ ਹੈ। ਬਾਬਾ ਜੀ, ਇਹ ਤੁਸੀਂ ਦੇਖਿਆ, ਪੁਰਾਣਾ ਪੰਜਾਬ ਵੀ ਦੇਖਿਆ ਤੇ ਹੁਣ ਦੇ ਸਮੇਂ 'ਚ ਵੀ ਦੇਖਿਆ, ਤਾਂ ਲੋਕਾਂ ਦਾ ਆਪਸ ਦੇ ਵਿੱਚ ਜਿਹੜਾ ਸਹਿਚਾਰ 'ਚ ਫਰਕ ਪੈ ਗਿਆ?
ਫਰਕ ਹੈ ਜੀ, ਬਹੁਤ ਫਰਕ ਹੈ। ਜਿਹੜੇ ਲੋਕ ਪਹਿਲਾਂ ਵਾਲੇ ਵਰਤਦੇ ਤੇ ਇੱਕ ਦੂਏ ਗੱਲ ਭਾਈਚਾਰਾ ਵੀ ਤਾਂ ਹਰੇਕ ਚੀਜ਼ ਵੀ ਖੜ੍ਹਦੇ ਤੇ ਗੈਲ ਵਿਆਹ ਸ਼ਾਦੀ 'ਚ ਵੀ, ਹੋਰ ਕੰਮਾਂ 'ਚ ਵੀ ਖੜ੍ਹਦੇ ਤੇ ਦੁੱਖ ਤਕਲੀਫ 'ਚ ਵੀ ਖੜ੍ਹਦੇ ਤੇ।
ਹੂੰ
ਜਿਹੜੇ ਹੁਣ ਦੇ ਪਰਿਵਾਰ ਆ, ਕੋਈ ਜਿਹਦਾ ਮਰਦਾ ਉਹੀ ਉਹਨੂੰ ਹੀ ਪਤਾ ਲੱਗਦਾ ਵੀ ਮੇਰਾ ਮਰ ਗਿਆ, ਦੂਏ ਨੂੰ ਕੋਈ ਨਹੀਂ ਜਾਣਦਾ ਹੈਗਾ ਵੀ ਮੇਰਾ, ਉਹਨੂੰ ਹੀ ਸੱਟ ਵੱਜਦੀ ਜਿਹਦਾ ਮਰਦਾ, ਦੂਏ ਨੂੰ ਕੋਈ ਨਹੀਂ ਜਾਣਦਾ ਹੈਗਾ।
ਹੂੰ ਵੈਸੇ ਭੋਗ ਤੇ ਪਹੁੰਚ ਜਾਂਦੇ ਆ ਸਾਰੇ।
ਭੋਗਾਂ 'ਤੇ ਤਾਂ ਜਾਂਦੇ ਹੀ ਹੈ, ਭੋਗਾਂ 'ਤੇ ਤਾਂ ਜਾਂਦੇ ਹੀ ਹੈ, ਭੋਗਾਂ ਦਾ ਕਿਆ ਕਰੇ ਨੂੰ ਮੂੰਹ ਭੋਗਾਂ ਪਰ ਤਾਂ ਜਾਂਦੇ ਹੀ ਹੈ।
ਉਹ ਪਹਿਲਾਂ ਦੀ ਖੇਤੀ ਤੇ ਹੁਣ ਦੀ ਖੇਤੀ 'ਚ ਕਿਆ ਫਰਕ ਆਇਆ ਜੀ?
ਪਹਿਲਾਂ ਦੀ ਖੇਤੀ ਤਾਂ ਮੁਫਤ ਹੋ ਜਾਂਦੀ ਤੀ ਜੀ, ਰੇਹ ਦੇਸੀ ਪਾਉਣਾ।
ਹੂੰ
ਹੁਣ ਤਾਂ ਗੈਲ ਦੀ ਗੈਲ ਜਿੰਨੇ ਪਾਈ ਜਾਓ ਉਨੇ ਉਹੀ ਖਤਮ ਹੋ ਜਾਂਦੇ ਰੇਹ, ਉਹ ਫਲਾਣੇ ਜੇ ਦਵਾਈਆਂ ਦੇ ਜਾਂਦੇ ਨੇ, ਇਹ ਬਿਮਾਰੀਆਂ ਪੈਂਦੀਆਂ ਫਸਲ ਨੂੰ, ਫਰਕ ਆ ਖੇਤੀ ਦਾ।
ਮਾਰੂ ਖੇਤੀਆਂ ਹੁੰਦੀਆਂ ਤੀ ਜੀ ਪਹਿਲਾਂ ਉਰੇ।
ਹੂੰ
ਜੇ ਪੈਸੇ ਵੱਧ ਵੱਟ ਹੁੰਦੇ ਬਣਦਾ ਵੀ ਕੁਛ ਨਹੀਂ। ਉੱਧਰ ਅੱਗੇ ਭਈਏ 2 ਰੁਪਈਏ ਦਿਹਾੜੀ ਨੂੰ ਕੁੱਟਦੇ ਤੇ ਹੁਣ ਭਈਏ ਲੈਂਦੇ 500 400 ਰੁਪਈਏ ਦਿਹਾੜੀ ਲੈਂਦੇ ਆ।
ਹੂੰ
ਲਾਉਣੇ ਦੇ ਲੈਂਦੇ 3500 3600 ਰੁਪਈਆ ਲੈਂਦੇ ਕਿੱਲੇ ਦੇ ਭਈਏ।
ਹੂੰ
ਪਹਿਲਾਂ ਭਈਏ ਲਾਉਂਦੇ ਤੇ 4 ਰੁਪਈਏ ਨੂੰ ਗੰਨਾ ਘੜਦੇ ਤੇ ਹੁਣ 50 ਰੁਪਈਏ ਨੂੰ ਗੰਨਾ ਘੜਦੇ ਭਈਏ। ਫਰਕ ਬਹੁਤ ਪੈ ਗਿਆ ਪਹਿਲਾਂ ਨਾਲੋਂ ਤਾਂ, ਹੁਣ ਤਾਂ ਬਣਦਾ ਹੀ ਕੁਛ ਨਹੀਂ ਹੈਗਾ।
ਹੂੰ
ਜੇ ਅਗਲਾ ਕਹਿੰਦਾ ਮੇਰੀ ਬਹੁਤ ਫਸਲ ਹੋ ਗਈ, ਉਹ ਤਾਂ ਭਈਏ ਹੀ ਲੈ ਜਾਂਦੇ ਅੱਧੀ ਫਸਲ ਤਾਂ।
ਆਹ ਗੱਲ ਹੈ, ਹੁਣ ਇੱਥੇ ਗੱਲ ਫੜ ਲਈ ਅਸੀਂ ਤੁਹਾਡੀ, ਭਈਏ ਹੀ ਲੈ ਜਾਂਦੇ ਆ। ਤੁਹਾਡੀ ਉਮਰ 88 ਸਾਲ ਦੀ ਹੈ, ਪਾਕਿਸਤਾਨ ਤੋਂ ਤੁਸੀਂ ਆਏ ਆ ਜੀ।
ਹਾਂ
ਤੁਸੀਂ ਇੱਥੇ ਆ ਕੇ ਹੱਥੀਂ ਖੇਤੀ ਕਰਦੇ ਰਹੇ।
ਹਾਂ ਜੀ,
ਪਹਿਲਾਂ ਪੰਜਾਬੀ ਹੱਥੀਂ ਖੇਤੀ ਕਰਦੇ ਸੀਗੇ ਜੀ, ਤੇ ਹੁਣ ਘਟ ਗਈ ਹੈ।
ਹਾਂ ਹਾਂ
ਤੁਸੀਂ ਆਪ ਖੁਦ ਕਰਦੇ ਰਹੇ ਪੁਰਾਣੇ ਸਮੇਂ 'ਚ ਹੱਥੀਂ ਖੇਤੀ?
ਹਾਂ, ਖੇਤੀ ਬਲਦਾਂ ਕੇ ਖੇਤੀ ਕਰੀ ਹੈ ਜੀ।
ਹੂੰ
ਸਾਡੇ ਚਾਰ ਬਲਦਾਂ ਦੀ ਖੇਤੀ ਤੀ, ਚਾਰ ਜਣੇ ਮੈਂ ਸਾਡੇ ਬਜ਼ੁਰਗੋਂ ਕੋ ਪਹਿਲੇ ਦੋ ਬਲਦ ਤੇ, ਫਿਰ ਜਦ ਮੈਂ ਗੱਭਰੂ ਮੈਂ ਹੋ ਗਿਆ, ਫਿਰ ਅਸੀਂ ਚਾਰ ਬਲਦਾਂ ਦੀ ਖੇਤੀ ਕਰੀ। ਸੁਹਾਗਾ ਮਾਰਨਾ, ਫਲ ਪਾਉਣੀਆਂ ਜ਼ਮੀਨਾਂ, ਤੜਕੇ ਤੇ ਉੱਠ ਕੇ ਹਲ ਜੋੜਨਾ, ਹਨੇਰੇ ਹਨੇਰੇ ਵਾਹ ਕੇ ਆ ਜਾਣਾ ਹੈਂ। ਫਸਲ ਹੋਣੀ ਪੂਰੀ, ਬਥੇਰੀ ਫਸਲ ਹੁੰਦੀ ਤੀ।
ਅੱਛਾ ਜੀ।
ਗੱਡੇ 'ਤੇ ਲੱਦ ਕੇ ਰੋਪੜ ਮੰਡੀ ਵਿੱਚ ਵੇਚਣ ਜਾਣੀ।
ਹੂੰ
ਭਾਅ ਕੁਛ ਵੀ ਨਹੀਂ ਤਾਂ 7 ਰੁਪਈਏ ਗੁੜ ਸੀਰੇ ਦਾ ਵਿਕਦਾ ਤਾਂ 20-25 ਰੁਪਈਏ ਚੀਨੀ ਵਿਕਦੀ ਤੀ, ਅਸੀਂ ਬਣਾਉਂਦੇ ਤੇ ਜਿਹੜੀ ਖੰਡ ਕੱਢਦੇ ਤੇ ਅਸੀਂ।
ਹੂੰ ਜੀ।
14 ਰੁਪਈਏ ਛੋਲੇ ਵਿਕਦੇ ਤੇ ਭਾਅ ਨਹੀਂ ਤਾਂ ਜਾਂਦਾ ਹੈਗਾ ਉਹਨਾਂ ਪੈਸਿਆਂ ਵਿੱਚ, ਜਾਣੀ ਉਹਨਾਂ ਪੈਸਿਆਂ 'ਚ ਵੀ ਬਰਕਤ ਤੀ, ਬਹੁਤ ਬਰਕਤ ਤੀ ਪੈਸਿਆਂ ਵਿੱਚ ਉਹਨਾਂ 'ਚ।
ਹੂੰ
ਹੁਣ ਅਸੀਂ ਕਹਿੰਦੇ ਅਸੀਂ ਲੱਖ ਰੁਪਈਆ ਵੱਟ ਕੇ ਫਸਲ 'ਚ ਜੀਰੀ ਸਿੱਟ ਦਿੱਤੀ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਿੱਧਰ ਨੇ।
ਹੂੰ
ਉਹ ਬੈਂਕ ਵਿੱਚ ਖਾਤਿਆਂ ਮੈਂ ਜਮ੍ਹਾਂ ਕਰ ਦਿੰਦੇ ਆ, ਮਿਲਦੇ ਨਹੀਂ ਸਾਨੂੰ, ਵਾਸਤਾ ਨਹੀਂ ਹੈਗੇ।
ਹੂੰ
ਉੱਧਰ ਜੇ ਕਿਸੇ ਦੇ ਬੈਂਕ ਦੇ ਦੇਣੇ, ਉੱਧਰ ਕੱਟ ਲੈਂਦੇ ਉਹ।
ਉਧਰ ਦੇ ਉਧਰ ਹੀ ਕੱਟੇ ਹੋ ਜਾਂਦੇ ਆ, ਪੱਲੇ ਫਿਰ ਕੁਝ ਨਹੀਂ ਪੈਂਦਾ।
ਹਾਂ, ਕੁਛ ਨਹੀਂ ਪੈਂਦਾ ਪੱਲੇ,
ਭਈਆਂ ਤੋਂ ਬਿਨਾਂ ਹੁਣ ਸਰਦਾ ਨਹੀਂ,
ਬਿਲਕੁਲ ਨਹੀਂ ਸਰਦਾ ਭਈਆਂ ਦੇ ਬਿਨਾਂ। ਹੁਣ ਤਾਂ ਅਗਲਾ ਉਹ ਵੀ ਨਹੀਂ ਕਰ ਸਕਦਾ ਹੈਗਾ ਭਈਆਂ ਬਿਨਾਂ ਤਾਂ ਜਮ੍ਹਾਂ ਖੇਤੀ ਓ ਨਹੀਂ, ਭਈਆਂ ਦੀ ਉਹ ਖੇਤੀ ਹੋ ਗਈ ਹੁਣ ਤਾਂ। ਅਜੇ ਜਿਹੜੇ ਅਸੀਂ ਮਾੜੇ ਮੋਟੇ ਅਸੀਂ ਮਰਦੇ ਮਰਾਉਂਦੇ ਆ ਜਾਂ ਵੀ ਸਾਡਾ ਜੀਅ ਕਰਦਾ ਵੀ ਅਸੀਂ ਹਲ ਵਾਹੀਏ, ਅਸੀਂ ਆਪਣਾ ਖੇਤ ਵਿੱਚ ਕੱਖ ਵੱਢੀਏ ਡੰਗਰਾਂ ਨੂੰ। ਤੁਸੀਂ ਦੇਖਿਆ ਨਹੀਂ, ਮੈਂ ਡੰਗਰਾਂ ਦੇ ਗੋਹਾ ਹਟਾਉਂਦਾ, ਨਲਾਉਂਦਾ, ਮੈਂ ਸਭ ਸੇਵਾ ਕਰਦਾ ਮਾੜੀ ਮੋਟੀ, ਮੈਂ ਦੇਖਭਾਲ ਕਰਦਾ। ਬਲਦਾਂ ਨੂੰ ਅਸੀਂ ਪੇੜੇ ਦਿੰਦੇ ਤੇ ਆਪਣੇ, ਅਸੀਂ ਰੋਟੀ ਬਾਅਦ ਵਿੱਚ ਖਾਣੀ, ਬਲਦਾਂ ਨੂੰ ਪੇੜੇ ਦੇਣੇ, ਕੱਖ ਪਾਉਣੇ, ਲੀਰ ਫੇਰਨੀ, ਤਾਂ ਅਸੀਂ ਰੋਟੀ ਬਾਅਦ ਮਾ ਖਾਂਦੇ ਤੇ ਇੰਨਾ ਉਹਨਾਂ ਦੇ ਗਊ ਦੇ ਜਾਇਆਂ ਦਾ ਭਲਾ ਕਰਦੇ ਤੇ ਅਸੀਂ।
ਤਾਂ ਹੁਣ ਅਸੀਂ ਭਈਆਂ ਦੇ ਵੱਸ ਹੋ ਗਏ ਪੰਜਾਬੀ ਸਾਰੇ।
ਹੁਣ ਭਈਆਂ ਦੇ ਵੱਸ ਪੈ ਗਏ,
ਆ ਕਈ ਪਿੰਡਾਂ 'ਚ ਕਹਿੰਦੇ ਕਿ ਭਈਏ ਕੱਢ ਦੇਣੇ ਆ, ਕਿਆ ਕਹਿੰਦੇ ਤੁਸੀਂ?
ਬਹੁਤ ਰੌਲਾ ਪਿਆ ਵਾ।
ਬਹੁਤ ਰੌਲਾ ਪਿਆ ਪੰਜਾਬ 'ਚ।
ਉਹ ਕੱਢ ਦੇਣੇ ਹੁਣੇ ਇੱਥੇ ਇੱਕ ਭਈ।
ਜੰਡ ਪਰ ਜ਼ਿਆਦਾ ਪਿਆ ਵਾ, ਜੰਡ ਪਰ।
ਹਾਂ,
ਹੂੰ
ਕੋਈ
ਇਹ ਰੱਬ ਤੈਨੂੰ ਭਲਾ ਕਰੇ, ਇੱਥੇ ਭਈਆ ਰਾਣੀ ਕਰੰਟ ਗਲ ਮਰ ਗਈ। ਭਈਆ ਰਾਣੀ ਇੱਕ ਇੱਥੇ ਭਈਏ ਲਾਉਂਦੇ, ਜੀਰੀ ਲਾਉਂਦੀ ਤੀ, ਉਹ ਕਰੰਟ ਗਲ ਮਰ ਗਈ।
ਹੂੰ
ਉਹ ਜਿਹਦੇ ਉਹ 'ਤੇ ਖੌਨੀ 1.5 ਲੱਖ ਰੁਪਈਆ ਲੈ ਲਿਆ, 50,000 ਉੱਧਰ ਲੱਗ ਗਿਆ। ਫਿਰ ਕਹਿੰਦੀ ਮੈਨੂੰ ਭੋਗ ਨੂੰ ਵੀ ਦਿਓ। ਭਈਆਂ ਦਾ ਤਾਂ ਹੁਣ ਇਹ ਮੋਟਰ 'ਤੇ ਬਿਠਾਲਣੇ ਵੀ ਔਖੇ ਆ, ਜੇ ਨੁਕਸਾਨ ਹੋਵੇ ਅਗਲੇ 'ਤੇ ਭਰਨਾ ਪੈਂਦਾ।
ਹੂੰ ਪਰ ਅਸੀਂ ਪੰਜਾਬੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹਨਾਂ ਨੇ ਹੱਥੀਂ ਕੰਮ ਕਰਨਾ ਛੱਡਤਾ, ਸਮੱਸਿਆ ਇੱਥੇ ਹੈ।
ਬਿਲਕੁਲ ਨਹੀਂ ਕਰਦੇ ਜੀ, ਡੱਕਾ ਤੋੜਦੇ ਨਹੀਂ। ਹਾਂ, ਡੱਕਾ ਨਹੀਂ।
ਤੁਸੀਂ ਤਾਂ ਹਜੇ ਵੀ ਕਾਇਮ ਹੈ ਪੂਰਾ, ਐਨ ਬੜਾ ਜ਼ਬਰਦਸਤ ਕੰਮ ਕਰ ਰਹੇ ਮੈਂ ਦੇਖਿਆ।
ਹਾਂ, ਮੈਂ ਤਾਂ ਕਰਦਾ ਕਰਦਾ ਜਾਂ ਵੀ ਮਾੜਾ ਮੋਟਾ ਜਾਣੀ ਹੁਣ ਜ਼ਬਰਦਸਤ ਨਹੀਂ ਹੁੰਦਾ। ਹਲ ਤਾਂ ਵਾਹਿਆ ਹੁਣ ਹਲ ਨੇ ਗੋਡੇ ਤੋੜਤੇ, ਹੁਣ ਗੋਡੇ ਦੁਖਦੇ ਬਹੁਤ, ਬੈਠਿਆ ਨਹੀਂ ਜਾਂਦਾ ਹੈਗਾ।
ਅੱਛਾ, ਹਲ ਬਹੁਤ ਵਾਹਿਆ ਤੁਸੀਂ?
ਹਾਂ, ਬਹੁਤ ਪਾਇਆ ਹਲ, 40 ਸਾਲ ਹਲ ਪਾਇਆ।
ਅੱਛਾ, ਕਿੱਦਾਂ ਕਿੰਨਾ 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 ਵਾਹ ਦਿੰਦੇ ਸੀ, ਕਿੰਨੇ ਖੇਤ ਵਾਹੁੰਦੇ ਸੀਗੇ,
ਹਾਂ, ਹਲ ਖੇਤ ਕਿੱਲਾ ਅਸੀਂ ਰੋਜ਼ ਵਾਹ ਕੇ ਆਉਂਦੇ ਤੇ ਦੋ ਬਲਦਾਂ ਗਏ, ਜੋੜੀਆਂ ਗਏ, ਦੋ ਜੋੜੀਆਂ ਗਏ।
ਕਿੰਨੇ ਵਜੇ ਸ਼ੁਰੂ ਕਰਦੇ ਸੀ?
6, 4 ਵਜੇ ਜਾਂਦੇ ਤੇ 10, 4 ਵਜੇ, 3 ਵਜੇ, 5, 6 ਵਜੇ ਤੇ ਅਸੀਂ ਮੁੜੇ ਆਉਂਦੇ ਤੇ ਵਾਹ ਕੇ।
4 ਵਜੇ ਜਾਂਦੇ ਸੀ। ਹੂੰ
ਢੀਮਾਂ ਭੰਨਦੇ ਤੇ ਢੀਮ ਕਿਤੇ ਕਿਤੇ ਇੱਥੇ ਪਾਣੀ ਤਾਂ ਕਿਤੇ ਢੀਮਾਂ ਭੰਨ ਭੰਨ ਕੇ ਪੋਰ ਗਲ ਪੋਰਨੀ, ਇੱਕ ਪਾਸੇ ਪੋਰਨਾ, ਝੋਲੀ ਬੰਨੀ ਹੋਈ ਹੋਣੀ, ਨਾਲੇ ਦਾਣੇ ਪੋਰਨੇ, ਨਾਲੇ ਮੁੱਠੀ ਲੈਣੀ, ਨਾਲੇ ਬਲਦ ਵੀ ਹੱਕਣੇ।
ਹੂੰ
ਪੋਰ ਗਲ ਪੋਰਦੇ ਤੇ ਸੂਹ ਦੀਆਂ ਆਡਾਂ ਦਿੰਦੇ ਤੇ ਮਸਰੀ ਦੀਆਂ ਆਡਾਂ, ਮਸਰੀ ਬੀਜਦੇ ਤੇ ਸਾਰਾ ਪੋਰ ਗਲੇ ਬੀਜਦੇ ਤੇ। ਇਹ ਤਾਂ ਸਾਡੀ ਸੋਝੀ ਦੀ ਗੱਲ ਹੈ। ਹੁਣ ਪਾਣੀ ਤਾਂ ਹੁਣ 5-7 ਸਾਲ ਤੇ ਹੋਇਆ।
ਹੂੰ ਹੂੰ ਪੁਰਾਣੇ ਸਮੇਂ ਦੇ ਵਿੱਚ ਫਸਲਾਂ ਜਿਹੜੀਆਂ ਸੀਗੀਆਂ ਤੇ ਹੁਣ ਦੀਆਂ ਫਸਲਾਂ 'ਚ, ਹੁਣ ਦੇ ਬੀਜ ਤੇ ਪੁਰਾਣੇ ਬੀਜ 'ਚ ਫਰਕ ਹੈ?
ਬਹੁਤ ਫਰਕ ਹੈ ਬੀਜਾਂ ਦਾ। ਹੁਣ ਹਰ ਇੱਕ ਸਾਲ ਕਹਿੰਦੇ ਬਿਮਾਰੀ ਪੈ ਗਈ, ਪਿੱਛੇ ਕਣਕ ਜੀਰੀ ਮਰੇ ਹੋ ਗਈ, ਪੈਸੇ ਭਈਆਂ ਨੂੰ ਇੰਨੇ ਨੇ ਤੇ ਸਮੇਂ ਵੱਢੀ ਓ ਨਹੀਂ ਮੁੱਠੀ ਹੈਗੀ, ਮੁੱਠੀ ਵੱਢੀ ਓ ਨਹੀਂ ਹੈਗੀ ਜੀ, ਬਿਮਾਰੀ ਉਹ ਪੈ ਗਈ, ਇੰਨੇ ਨੇ ਬੂਝੇ ਹੀ ਰਹਿ ਗਏ ਹੇਠਾਂ, ਉਹ
ਹੁਣ ਤਾਂ ਵਗੈਰਾ ਯੂਰੀਏ ਤੇ ਹੁੰਦੀ ਤੀ ਜੀ, ਢੇਰ ਦਾ ਰੇਹ ਜ਼ਿਆਦਾ ਪਾਉਂਦੇ।
ਇਹਨਾਂ ਨੂੰ ਬੋਲਣ ਦਿਓ।
ਇੰਨੇ ਨੇ ਬੂਝੇ ਰਹਿ ਗਏ ਹੇਠਾਂ, ਵੱਢੀ ਓ ਨਹੀਂ ਕਣਕ ਇਹੋ ਜਿਹੀ ਬੁਰਾ ਘੜੀ ਮੈਂ ਬਿਮਾਰੀ ਪੈ ਜਾਂਦੀ, ਕਦੇ ਪੱਤਾ ਲਪੇਟ ਲੱਗ ਗਈ, ਕਦੇ ਕੋਈ ਕੱਖ ਚੰਮੇ। ਹੁਣ ਭਈਆਂ ਨੂੰ 500 ਰੁਪਈਏ ਦਿਹਾੜੀ ਲੈਂਦੇ, ਹੁਣ ਜੀਰੀਆਂ ਵੀ ਤੇ ਹੁਣ ਫੇਰ ਭਈਏ ਕੱਖ ਕੱਢਦੇ ਫਿਰਦੇ ਆ। ਜੇ ਨਾ ਕੱਢੀਏ ਤੇ ਜੀਰੀ ਨਹੀਂ ਹੋਣੀ ਹੈਗੀ, ਡੌਲਾਂ ਪਰ ਕੱਖ ਖੜਾ।
ਹੂੰ
ਕਰਿਆ ਵੀ ਕਿਆ ਜ਼ਿਮੀਂਦਾਰ ਨੂੰ ਕਿਆ ਕਰੇ? ਜੇ ਲੋਨ ਲੈਂਦੇ ਤਾਂ ਲੋਨ ਦੇ ਪੈਸੇ ਨਹੀਂ ਉਤਰਦੇ ਹੈਗੇ।
ਹੂੰ
ਲੋਨ ਤਾਂ ਬਥੇਰੇ ਮਿਲਦੇ ਆ। ਪਹਿਲਾਂ ਪਹਿਲਾਂ ਜ਼ਮਾਨੇ ਮੈਂ ਜ਼ਮੀਨ ਨਹੀਂ, ਲੋਨ ਨਹੀਂ ਤੇ ਮਿਲਦੇ ਹੈਗੇ। ਜੇ ਕਿਸੇ ਨੂੰ ਜ਼ਮੀਨ ਦੀ ਲੋੜ, ਆਪਣੇ ਪੈਸਿਆਂ ਦੀ ਲੋੜ ਹੁੰਦੀ, ਆਪਣੀ 2 ਵਿੱਘੇ ਜ਼ਮੀਨ ਕਿਸੇ ਕੋਲ ਰਹਿਣ ਗਹਿਣੇ ਰੱਖ ਦੇਣੀ, ਆਪਣੇ ਜੇ ਪੈਸੇ ਉਹਨੇ ਛੁਡਵਾ ਲੈਣੀ, ਫਿਰ ਅਗਲੇ ਨੇ ਖਾਈ ਜਾਣੀ ਫਸਲ।
ਹੂੰ
ਹੁਣ ਤਾਂ ਬੈਂਕਾਂ ਸਰਕਾਰ ਜੇ ਨਾ ਪੈਸੇ ਉਤਰਦੇ ਤੇ ਜ਼ਮੀਨ ਆਊਟ ਕਰ ਦਿੰਦੀ ਆ, ਉਹ ਨਿਲਾਮ ਕਰੂੰਗੀ ਫਿਰ ਜੇ ਪੈਸੇ ਨਾ ਟਾਈਮ ਕਾ ਕਿਸ਼ਤਾਂ ਤਾਰੀਏ। ਹੁਣ ਤਾਂ ਬਹੁਤ ਤਕਲੀਫ ਹੈ।
ਹੁਣ ਦੀ ਖੇਤੀ ਆਸਾਨ ਹੋ ਗਈ, ਪਰ ਹੈ ਤਕਲੀਫ ਵਾਲੀ ਹੈ।
ਤਕਲੀਫ ਹੈ ਤਾਂ ਹੁਣ ਟਰੈਕਟਰਾਂ ਕੇ ਕਹਿੰਦੇ ਅਸੀਂ ਦਮਾ ਦਮ ਕਰ ਲਈ, ਤੇ ਉਹ ਥੋੜ੍ਹਾ ਟਰੈਕਟਰਾਂ ਵਾਲੇ ਜਿਹੜੇ ਬਲਦਾਂ ਦੇ ਇੱਕ ਪਹਾੜ ਟਰੈਕਟਰ ਦੀਆਂ ਦੋ ਪਾੜਾਂ।
ਬੇਰੜੇ ਦਾ ਆਟਾ, ਬੇਰੜੇ ਦੀ ਖੇਤੀ ਕਿੱਦਾਂ ਹੁੰਦੀ ਸੀ ਉਹ, ਕਿਆ ਸਿਸਟਮ?
ਉਹ ਬੇਰੜੇ ਦੀ ਉਹ ਜਿਹੜੀ ਅਸੀਂ ਬਿਜਾਈ ਵੀ ਵਿੱਚ ਛੋਲਿਆਂ ਦੀ ਬੇਰੜੇ ਹੀ ਬੀਜਦੇ ਤੇ ਅਸੀਂ ਉਹ।
ਅੱਛਾ।
ਕਣਕਾਂ ਨਿਰੀਆਂ ਕਣਕਾਂ ਨਹੀਂ ਤੇ ਇੱਥੇ ਹੁੰਦੀਆਂ ਹੈ, ਬੇਰੜਾ ਹੀ ਹੁੰਦਾ ਤਾਂ ਇੱਥੇ ਛੋਲੇ ਜ਼ਿਆਦਾ ਹੁੰਦੇ ਤੇ ਇੱਥੇ ਕਣਕ ਘੱਟ ਹੁੰਦੀ ਤੀ ਬਹੁਤ। ਸਾਡੇ ਛੋਲੇ ਹੁੰਦੇ ਤੇ ਸਾਡੇ ਛੋਲੇ, ਉਹ ਬੇਰੜੇ ਦਾ ਆਟਾ ਵੀ ਪਾਉਣਾ, ਜੇ ਕਣਕ ਛਾਣਨੀ ਜਿਹੜੀ ਜੁਦੀ ਕਰ ਲੈਣੀ।
ਹੂੰ
ਉਹ 91 ਬੀਜ ਹੁੰਦੇ ਤੇ ਉਹ ਕਣਕਾਂ ਦੇ ਜਿਹੜੇ ਉਹ ਬੀਜ, ਹੁਣ ਉਹ ਬੀਜ ਨਹੀਂ ਹੈਗੇ ਹੁਣ ਜਿਹੜੇ ਤੇ ਮਾਰੂ ਬੀਜ ਤੇ ਉਹ।
ਹੂੰ ਉਹ ਮਾਰੂ ਬੀਜ ਸਿਹਤ ਲਈ ਬਹੁਤ ਵਧੀਆ ਤੇ।
ਹਾਂ ਹਾਂ, ਸਿਹਤ ਨੂੰ ਵੀ ਵਧੀਆ ਤੀ ਉਹ ਰੋਟੀਆਂ ਸਾਰੀਆਂ ਵਧੀਆ ਰੋਟੀਆਂ ਆਉਂਦੀਆਂ ਤੀਆਂ।
ਹੂੰ
ਲੱਸੀ ਦੇ ਗੈਲ ਮੱਖਣ ਮੱਖਣ ਰੱਖ ਕੇ ਖਾਣੀ, ਉਹ ਨਜ਼ਾਰਾ ਆ ਜਾਣਾ।
ਹੂੰ
ਖੇਤਾਂ ਵਿੱਚ ਲਿਜਾਣੀਆਂ ਰੋਟੀਆਂ ਸਾਨੂੰ ਸਾਡੀਆਂ ਮਾਮਾ ਨੇ। ਬਲਦਾਂ ਨੂੰ ਵੀ ਦੋ ਦੋ ਚਾਰ ਚਾਰ ਰੋਟੀਆਂ ਹੋਣੀਆਂ, ਉਹ ਵੀ ਬਲਦਾਂ ਨੂੰ ਵੀ ਦੇਣੀ, ਉਹ ਵੀ ਦੇਖਦੇ ਰਹਿੰਦੇ ਤੇ ਵੀ ਸਾਨੂੰ ਸਾਡੇ ਆਊਗਾ ਸਾਡਾ ਮਾਲਕ, ਕੋਈ ਨਹੀਂ ਸਾਨੂੰ ਰੋਟੀ ਸਾਨੂੰ ਵੀ ਮਿਲੂਗੀ।
ਹਾਂ ਬਾਬਾ ਜੀ, ਪੜ੍ਹੇ ਵੀ ਤੁਸੀਂ ਕਿੱਥੇ ਤੱਕ ਪੜ੍ਹੇ ਜੀ ਤੁਸੀਂ?
ਅਸੀਂ ਨਹੀਂ ਪੜ੍ਹੇ, ਅਨਪੜ੍ਹ ਹੈ ਜੀ।
ਅੱਛਾ, ਪੜ੍ਹੇ ਨਹੀਂ, ਸਕੂਲ ਨਹੀਂ ਗਏ ਤੁਸੀਂ?
ਹਾਂ ਹਾਂ,
ਸਕੂਲ ਗਏ ਨਹੀਂ, ਕਿਸ ਤਰ੍ਹਾਂ ਕਿਆ ਬਣੀ ਗੱਲ ਇਹ?
ਬਸ ਗੱਲ ਤਾਂ ਵੀ ਤੈਨੂੰ ਪਤਾ ਹੀ ਹੈ ਵੀ ਸਕੂਲ ਵੀ ਘੱਟ ਤੇ ਫਿਰ ਲਾਏ ਵੀ ਨਹੀਂ ਵਡਾਰੂਆਂ ਨੇ ਹੈਗੇ, ਲਾਲਚ ਹੋ ਜਾਂਦਾ ਤਾਂ ਆਪਣੇ ਕੰਮ ਕੁੰਮ ਦਾ ਵੀ ਸਾਡੇ ਡੰਗਰ ਚਾਰੂਗੇ ਇਹ।
ਅੱਛਾ।
ਹਾਂ, ਗਰੀਬੀ ਨੇ ਦੱਬੇ ਹੋਏ ਤੇ ਐਵੇਂ ਕਹਿ ਦਈਏ, ਸੱਚੀਆਂ ਗੱਲਾਂ ਮੈਂ ਤਾਂ ਕਰਦਾ ਹੁੰਦਾ। ਹਾਂ,
ਹੁਣ ਗੱਲ ਕਰਦੇ ਹਾਂ, ਦੇਖੋ ਬਾਬਾ ਜੀ, ਪੁਰਾਣੇ ਸਮੇਂ ਦੇ ਵਿਆਹ ਸ਼ਾਦੀਆਂ ਦੀ ਤੇ ਹੁਣ ਦੇ ਵਿਆਹ ਸ਼ਾਦੀਆਂ ਦੀ ਕਿਆ ਵੱਡਾ ਫਰਕ ਦੇਖਦੇ ਤੁਸੀਂ ਜੀ?
ਜਦ ਤਾਂ ਵਿਆਹ ਥੋੜ੍ਹੇ ਪੈਸਿਆਂ ਗਲੇ ਹੋ ਜਾਂਦੇ ਤੇ ਜੀ।
ਹੂੰ
ਸਾਡੇ ਵਿਆਹ ਸੀ, ਸਾਡੇ ਛੋਟੇ ਛੋਟਿਆਂ ਦੇ ਵਿਆਹ ਕਰ ਦਿੱਤੇ ਤੇ ਗੱਡੀਆਂ ਪਰ ਗਏ ਤੇ ਸਾਨੂੰ ਲੈ ਕੇ ਘਰ ਬਲਦਾਂ ਵਾਲੀ ਬੈਲ ਗੱਡੀਆਂ ਪਰ।
ਅੱਛਾ। ਹੂੰ
ਜਿਹੜੇ ਹੁਣ ਤਾਂ ਤੈਨੂੰ 10-10 ਗੱਡੀਆਂ ਅਗਲੇ ਕਰਦੇ, 20-20 ਗੱਡੀਆਂ ਕਰਦੇ ਆ। ਹੁਣ ਤਾਂ ਅਗਲਾ ਜ਼ੋਰ ਲਾਉਂਦਾ ਬਥੇਰਾ, ਹੁਣ ਤਾਂ ਅੰਤ ਕੋਈ ਨਹੀਂ ਹੈਗਾ, ਪੈਸਾ ਲਾਉਂਦਾ ਅਗਲਾ।
ਹੂੰ
ਉਹ ਬਾਜੇ ਬਾਜੇ ਵਾਲੇ ਦੂਏ ਲੈ ਜਾਂਦੇ, ਫੌਜੀ ਬਾਜਾ ਹੋਏ, ਬੈਂਡ ਬਾਜਾ ਹੋਏ, ਇਹ ਲੋਕ ਲੈ ਜਾਂਦੇ ਆ।
ਹੂੰ
ਹੁਣ ਆਪਣੇ ਆਪਣੇ ਸਮਝ ਦੀ ਗੱਲ ਆ ਹੁਣ ਤਾਂ।
ਜਨ ਗੱਡੀਆਂ ਤੇ ਜਾਂਦੀ ਸੀਗੀ?
ਗੱਡੀਆਂ 'ਚ ਜਾਂਦੀ ਤੀ ਜੀ, ਰਥਾਂ ਵਿੱਚ।
ਉਹ ਕਿੱਦਾਂ ਦਾ ਹੁੰਦਾ ਸੀ ਰਥ, ਦੱਸਿਓ, ਸਮਝਾਇਓ ਜਰਾ।
ਉਹ ਰਾਤ ਹੁੰਦਾ ਤਾਂ ਉਹਦੇ ਚਾਰ ਪਹੀਏ ਹੁੰਦੇ ਤੇ ਜੀ।
ਅੱਛਾ।
ਹਾਂ, ਦੋ ਮੂਹਰੇ ਦੋ ਪਿੱਛੇ, ਚਾਰ ਪਹੀਏ ਹੁੰਦੇ ਤੇ ਦੋ ਛੱਤਾਂ ਹੁੰਦੀਆਂ ਤੇ ਉਹਨਾਂ ਦੀਆਂ।
ਅੱਛਾ।
ਹਾਂ, ਬੜਾ ਹੁੰਦਾ ਤਾਂ ਉਦੋਂ ਡੋਲੀ ਪੈ ਜਾਂਦੀ ਤੀ ਉਹਦੇ 'ਚ।
ਹੂੰ
ਹਾਂ, ਜਿਹੜਾ ਸਮਾਨ ਰੱਖਣੇ ਨੂੰ ਗੱਡੇ ਹੁੰਦੇ ਤੇ ਪਿੱਛੇ, ਕਿਸੇ ਨੇ ਪੇਟੀ ਪੂਟੀ ਦੇਣੀ ਜਿਹੜੀ, ਉਹ ਗੱਡਿਆਂ ਪਰ ਆ ਜਾਂਦੀ ਤੀ।
ਤੁਹਾਡਾ ਰਿਸ਼ਤਾ, ਤੁਹਾਡਾ ਵਿਆਹ ਦੀ ਗੱਲ ਕਰੀਏ ਆਪਾਂ?
ਹਾਂ, ਕਰ ਲਓ।
ਕਿੱਥੇ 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 ਹੋਇਆ ਤੁਹਾਡਾ ਵਿਆਹ?
ਵਿਆਹ ਸਾਡਾ ਭਰਤਗੜ੍ਹ ਵਿਆਹੇ ਹੋਏ ਤੇ ਅਸੀਂ।
ਸਹੁਰੇ ਤੁਹਾਡੇ ਭਰਤਗੜ੍ਹ ਹੈ?
ਹਾਂ ਹਾਂ, ਭੰਗਾਲੇ 'ਤੇ ਗਏ ਤੇ।
ਭੰਗਾਲੇ ਤੇ ਗਈ ਬਰਾਤ ਫਿਰ? ਕਿੱਧਰ ਨੂੰ ਗਏ ਤੁਸੀਂ?
ਇੱਧਰ ਨੂੰ ਗਏ ਘਨੌਲੀ ਨੂੰ, ਐਂ ਘੁੰਮ ਕੇ ਰੋਪੜ ਨੂੰ, ਰੋਪੜ ਨੂੰ।
ਅੱਛਾ, ਰੋਪੜ ਨੂੰ ਗਏ ਕਿ ਖੋਲ ਚ ਗਏ?
ਨਾ ਖੋਲ ਵੀ ਤਾਂ ਰਾਹੇ ਨਹੀਂ ਤਾਂ ਰੋਪੜ ਨੂੰ ਗੱਡੀ ਗਈ ਹੈ।
ਅੱਛਾ, ਰੋਪੜ ਨੂੰ ਗੱਡੀ ਗਈ।
ਹਾਂ,
ਅੱਛਾ, ਫਿਰ ਕਿੰਨੇ ਦਿਨ ਗਏ ਤੁਸੀਂ?
ਜੰਨ ਤਾਂ ਖਾਸੀ ਤੀ, ਜਾਣੀ ਇੱਕ ਰਾਤ ਰੱਖਦੇ ਹੁੰਦੇ ਤੇ ਜਦ।
ਅੱਛਾ।
ਹਾਂ, ਰਾਤ ਰਹਿੰਦੀ ਤੀ ਜੰਨ।
ਤੇ ਖਾਣ ਪੀਣ ਕਿਆ ਹੁੰਦਾ ਸੀਗਾ?
ਬਸ ਖਾਣ ਪੀਣ ਨੂੰ ਤਾਂ ਮਿਲ ਜਾਂਦਾ, ਤਾਂ ਇਹ ਤਾਂ ਮਾੜੀ ਮੋਟੀ ਮਠਿਆਈ ਵੀ ਪਾ ਦਿੰਦੇ ਤੇ।
ਅੱਛਾ।
ਨਹੀਂ ਚੌਲ ਚੂਲ ਮਿਲ ਜਾਂਦੇ ਤੇ। ਹਾਂ।
ਤਾਂ ਵਿਆਹ ਸਾਦੇ ਸੀਗੇ ਪਰ ਵਧੀਆ ਕੰਮ ਸੀ ਉਦੋਂ।
ਸਾਦੇ। ਵਧੀਆ ਸਾਦੇ ਤੇ ਸ਼ੱਕਰ ਘੀ ਬੂਰਾ ਪਾ ਦੇਣਾ, ਸ਼ੱਕਰ ਪਾ ਦੇਣੀ ਕਿਸੇ ਨੇ, ਕਿਸੇ ਨੇ ਉਹ ਬੂਰਾ ਪਾ ਦੇਣਾ, ਜਿਹਦੀ ਜਿੱਕਣ ਜਿੱਕਣ ਗੁੰਜਾਇਸ਼ ਹੁੰਦੀ ਤੀ ਬੰਦੇ ਦੀ, ਉਹੋ ਜਿਹਾ ਕਰ ਦਿੰਦਾ ਤਾ ਅਗਲਾ। ਹਾਂ।
ਹਾਂਜੀ ਬਾਬੇ, ਕਿਆ ਕਹਿੰਦੇ ਤੁਸੀਂ?
ਮੈਂ ਤਾਂ ਇਹ ਕਹਿੰਦਾ, ਜਿਹੜਾ ਪਿਛਲਾ ਵਿਰਸਾ ਤਾ ਜੀ, ਜਦ ਜੇ ਹੁਣ 2 ਲੱਖ ਦੀ ਫਸਲ ਵੀ ਹੁੰਦੀ ਹੈ, ਚਾਹੇ 5 ਲੱਖ ਦੀ ਹੁੰਦੀ ਹੈ, ਜਾਂ ਜ਼ਮੀਨ ਲੈ ਲੈਂਦਾ ਆਦਮੀ, ਹੁਣ ਨਹੀਂ ਲੈ ਸਕਦਾ ਜ਼ਮੀਨ।
ਹੂੰ। ਹੂੰ। ਹੂੰ।
ਭਾਵੇਂ 10 ਲੱਖ ਦੀ ਫਸਲ ਹੁੰਦੀ ਕਿਸੇ ਕੋਲ। ਜਦ ਅਸੀਂ ਜਦ 200-400 ਪੜਦੇ, ਜਦ ਜ਼ਮੀਨ ਇਹ ਵੀ ਲੈਂਦੇ ਤੇ ਸਭ ਕੁ ਆਏ ਪਰ ਬੈਠਾ ਮੈਂ ਬੈਠਾ, ਜਦ ਜ਼ਮੀਨ ਲੈ ਲੈਂਦੇ। ਹੁਣ ਤਾਂ ਭਾਵੇਂ ਜ਼ਿਮੀਂਦਾਰ ਕੋਲ 10 ਲੱਖ ਵਾਲਾ ਵੀ ਨਹੀਂ ਲੈ ਸਕਦਾ। ਆਹ ਜਿਹੜੇ ਵਿਆਹ ਵੂਹ ਨਹੀਂ ਹੁੰਦੇ ਪੁੱਤੇ ਪੂਰੇ, ਉਹ ਵਿਆਹ ਵੂਹ ਨਹੀਂ ਹੁੰਦੇ, ਅਲਮ ਕਲਮ ਢਾਈ ਮਾਈ ਮੁੱਕਦੀ ਨਹੀਂ।
ਜ਼ਮੀਨ ਨਹੀਂ ਹੁਣ ਲੈ ਹੁੰਦੀ।
ਉਹ ਲੈ ਨਹੀਂ, ਹੁਣ ਵਿਕਾ ਨਹੀਂ ਲੈ ਸਕਦਾ, ਜਿਹੜੇ ਪੁਰਾਣੀ ਕਿਸੇ ਨੇ ਲਈ ਲੈ ਲਈ। ਹੁਣ ਤਾਂ ਚੋ 10 ਲੱਖ ਰੁਪਇਆ ਵੜਦਾ ਸਾਲ ਮਾ ਆਦਮੀ ਲੈ ਨਹੀਂ ਸਕਦਾ।
ਗੱਲ ਤਾਂ ਬੜੀ ਸਹੀ ਕਹੀ ਹੈ ਨਾ ਵੀ ਹੁਣ ਜ਼ਮੀਨ ਨਹੀਂ ਲੈ ਸਕਦਾ ਹੈ ਜੀ।
ਉਹ ਇੱਕ ਲੈ ਨਹੀਂ ਸਕਦਾ ਤੂੰ। ਮੈਂ ਅਸੀਂ ਦੇਖਦੇ ਲਾਗ ਲਾਗ, ਭਾਵੇਂ ਖੇਤੀ ਕਰਦਾ ਕੋਈ, ਜੇ ਕੋਈ ਠੱਗੀ ਦਾ ਪੈਸਾ ਆ ਜੂ, ਮੈਂ ਕਹਿ ਨਹੀਂ ਸਕਦਾ।
ਹੁੰਦਾ ਜੀ, ਪੈਦਲ ਜਾਇਆ ਕਰਦੇ।
ਕੋਈ ਆਦਮੀ ਦਿਹਾੜੀ ਕਰਦਾ, ਕੋਈ ਨੌਕਰੀ ਕਰਦਾ, ਉਹ ਨਹੀਂ ਲੈ ਸਕਦਾ। ਜਦ ਜਾਂ 200 ਨੂੰ ਵਿੱਘਾ, ਜਾਂ ਸਾਡੇ ਵਿਆਹ ਹੋਇਆ 200 ਰੁਪਏ ਸੋਨਾ ਦਾ, 200 ਰੁਪਏ ਤੋਲਾ ਸੋਨਾ।
200 ਰੁਪਏ ਤੋਲਾ ਸੌ।
50-60 ਸਾਲ ਹੋ ਗਏ, 60 ਸਾਲ ਵਿਆਹ ਨੂੰ, 60 ਸਾਲ, 70 60 60 70 ਸਾਲ, 60 ਹੋ ਗਏ, 60 ਸਾਲ ਹੋ ਗਏ ਜਾਂ 10 15 15 ਸਾਲ ਦੀ ਵਿਆਹ ਤੇ ਜਦ ਦੀ ਗੱਲ ਕਰ ਰਹੇ।
ਹੂੰ। ਇਹ ਚੀਜ਼ਾਂ ਦੇ ਰੇਟ ਦੱਸਿਓ, ਕਿਆ ਭਾਅ ਕਿਆ ਚੱਲਦੇ ਸੀ, ਸੋਨੇ ਦਾ ਕਿਆ ਭਾਅ ਤਾ?
200 ਰੁਪਏ ਭਾਅ ਚੱਲਦਾ, ਮੈਂ ਕਿ ਝੂਠ ਤੈਨੂੰ ਕਹਾ 200, ਫਿਰ 300 ਹੋ ਗਿਆ ਹੌਲੀ ਹੌਲੀ।
ਹੂੰ।
ਜ਼ਮੀਨ ਦਾ ਰੇਟ ਚੱਲਦਾ 100 ਰੁਪਏ ਵਿੱਘੇ, 70 ਰੁਪਏ ਵਿੱਘਾ।
ਹੂੰ।
70 ਤੇ ਫਿਰ ਕੁੜੀ ਚੋਦੀ 200 ਨੂੰ ਹੋ ਗਈ, 300 ਨੂੰ ਹੋ ਗਈ। ਆਹ ਰੇਟ ਜਦ ਉਹ ਅਸੀਂ ਗਰੀਬਾਂ ਗਰੂਬਾਂ ਨਾਲ ਕਰਕੇ ਕੰਮ ਕਾਰ ਕਿਹਾ, ਪੈਸੇ ਬਚਾ ਬਚੂ ਕੇ ਲੈ ਲੈਣੀ, ਗੁਜ਼ਾਰਾ ਕਰ ਤਾਂ ਲਾਂਘਾ ਲੱਗਦਾ ਤਾ। ਅੱਛਾ, ਫਿਰ ਅਸੀਂ ਉਹ ਇਹ ਜਿਹੜੀ ਗੱਲ ਕਰਦਾ, 250 ਰੁਪਏ ਨੂੰ ਵਿਕਦਾ ਇੱਕ ਖੰਡ ਦਾ ਢੋਲ, ਵਿੱਚੇ ਸੀਰੇ ਦਾ ਗੁੜ, ਵਿੱਚੇ ਖੰਡ ਕੁਆਂਟਲ।
ਹੂੰ।
3 ਮਣ ਪੱਕਾ ਗੁੜ, 2.5 ਮਣ ਪੱਕੀ ਖੰਡ, 250 ਰੁਪਏ ਨੂੰ, 200 ਨੂੰ।
250 ਰੁਪਏ ਨੂੰ।
ਬਸ 250 ਨੂੰ ਵੀ ਉਹ ਰੋਪੜ ਜਾ ਕੇ ਘਲਾੜੀ ਕੇ ਬਹੁਤਾਂ ਕਰ ਭੀੜ ਨਾ ਆਈ ਨਹੀਂ, ਉਸ ਹੁਣ ਮੌਜਾਂ ਕਰਦੇ ਗੱਲੇ ਲਾਏ ਘਲਾੜੀ ਨੂੰ ਲੰਘ ਗਏ। ਇਹਨਾਂ ਦਾ ਦਾਦਾ ਢੋਲ ਪਾਉ ਤੇ ਗੱਲ ਬਹੁਤ ਰੱਖਣੇ ਆ ਗੱਲ। ਉਹ ਘਲਾੜੀਆਂ ਦੇ ਬੋਲਦਾਂ ਨਹੀਂ ਆਏ ਤਾਂ ਵੀ ਅੰਜਣ ਵਾਲੀ ਘਲਾੜੀ ਦੀ, ਅੰਜਣ ਵਾਲੀ ਨਹੀਂ ਆਈ ਘਲਾੜੀ।
ਬੌਲਦ ਵਾਲੀਆਂ ਕਲਾੜੀਆਂ ਦੀ।
ਬੌਲਦਾਂ ਵਾਲੀਆਂ ਘਲਾੜੀਆਂ ਦੀਆਂ ਉਹ ਜੇ ਕਣਕ ਆਉਣ ਤੇ ਕਣਕ ਵੀ ਫਲੇ ਵਰਗਾਉਣ ਤੇ ਕਣਕ ਬੌਲਦਾਂ ਰਖਾਉਣੀ, ਕੁੱਕਣੀਆਂ ਹੱਥਾਂ ਨਾਲ ਕੁੱਟਣੀਆਂ। ਇਹੋ ਜਿਹਾ ਜ਼ਮਾਨਾ ਦਾ ਜਦ।
ਹੂੰ।
ਹੁਣ ਜ਼ਮਾਨਾ ਬਦਲ ਗਿਆ। ਅਸੀਂ ਵੀ ਕਹਿੰਦੇ ਤੇ ਕਦੀ ਆ ਜਾਵੇ ਚੰਗਾ ਵੀ ਕੁੱਕਣੀਆਂ ਔਖੀਆਂ ਕੁੱਟ ਹੁੰਦੀਆਂ, ਕਣਕ ਬੜੀ ਔਖੀ ਵਾਹ ਹੁੰਦੀ, ਤੇ ਔਖਾ ਹੀ ਤਾਂ ਹੈ ਤਾਂ।
ਹੂੰ।
ਹੁਣ ਜਾਣੀ ਜ਼ਮਾਨਾ ਤਾਂ ਗਿਆ ਬਦਲ, ਬਚਣੇ ਬੁਚਣੇ ਨੂੰ ਕੁਛ ਨਹੀਂ ਹੈ।
ਬਚਦਾ ਕੁਝ ਨਹੀਂ ਹੈ।
ਬਚਣੇ ਨੂੰ ਕੁਛ ਨਹੀਂ ਪਿਆ, ਕੋਈ ਗੱਲਾਂ ਵੱਢੀ ਜਾਵੇ, ਦੇਖਣ ਨੂੰ ਤਾਂ ਤੈਨੂੰ ਲਿਫਾਫਾ ਲੱਗੂਗਾ, ਹੋਊਗਾ ਬੁਰਾ ਹਾਲ ਹੈ।
ਆਹ ਬੜੀ ਵਧੀਆ ਗੱਲ ਹੈ, ਦੇਖਣ ਨੂੰ ਨਵਾਬ ਲੱਗੂਗਾ, ਹੋਊਗਾ ਬੁਰਾ ਹਾਲ।
ਆ ਤੈਨੂੰ ਆਹ ਲੱਗੂਗਾ ਬੱਲੇ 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 ਬੱਲੇ, ਭਾਵੇਂ ਤੈਨੂੰ ਆਹ ਲੱਗੂਗਾ ਬੱਲੇ ਬੱਲੇ, ਬੜਾ ਟਰਾਲਾ ਭਾਰਾ ਟਰੈਕਟਰ ਬੜਾ ਕੰਮ ਦਾ ਹੋਊਗਾ, ਕਰਜ਼ੇ ਦਾ ਮਾਰਿਆ ਵਾ।